ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਪ੍ਰੀਤ ਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ। ਹੁਣ ਉਹ ਪਿੰਡ ਛੱਡ ਕੇ ਸ਼ਹਿਰ ਵਿੱਚ ਵਸ ਗਈ ਸੀ। ਵਿਆਹ ਤੋਂ ਬਾਅਦ ਇਹ ਉਸ ਦਾ ਪਹਿਲਾ ਰੱਖੜੀ ਦਾ ਤਿਉਹਾਰ ਸੀ। ਹਰ ਰੋਜ਼ ਜਦੋਂ ਉਹ ਟੀਵੀ 'ਤੇ ਰੱਖੜੀ ਦੀ ਐਡ ਦੇਖਦੀ ਤਾਂ ਉਸ ਦੀਆਂ ਅੱਖਾਂ ਭਰ ਆਉਂਦੀਆਂ। ਬਚਪਨ ਵਿੱਚ ਆਪਣੇ ਭਰਾ ਜੱਗੀ ਨਾਲ ਲੜਨ ਵਾਲੀ ਪ੍ਰੀਤ ਹੁਣ ਆਪਣੇ ਭਰਾ ਨੂੰ ਮਿਲਣ ਲਈ ਤਰਸ ਰਹੀ ਸੀ। ਪਰ ਉਸ ਦੇ ਸਹੁਰੇ ਪਰਿਵਾਰ ਵਿੱਚ ਨੂੰਹਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ ਸੀ। ਉਸ ਦੀ ਸੱਸ ਜਗਮੇਲ ਕੌਰ ਇੱਕ ਮਾੜੀ ਸੋਚ ਦੀ ਔਰਤ ਸੀ। ਉਹ ਹਰ ਗੱਲ 'ਤੇ ਵਾਰ-ਵਾਰ ਕਹਿੰਦੀ, "ਵਿਆਹ ਤੋਂ ਬਾਅਦ ਔਰਤ ਦਾ ਅਸਲੀ ਘਰ ਉਸ ਦਾ ਸਹੁਰਾ ਪਰਿਵਾਰ ਹੁੰਦਾ, ਪੇਕਿਆਂ ਦਾ ਮੋਹ ਛੱਡ ਬਹੂ।" ਪ੍ਰੀਤ ਨੇ ਇੱਕ ਦਿਨ ਹੌਲੀ ਜਿਹੇ ਆਪਣੀ ਸੱਸ ਨੂੰ ਕਿਹਾ, "ਮਾਂ ਜੀ, ਰੱਖੜੀ ਹੈ ਤੇ ਜੱਗੀ ਵੀਰੇ ਨੇ ਮੈਨੂੰ ਕਿਹਾ ਹੈ ਕਿ ਉਹ ਮੈਨੂੰ ਲੈਣ ਆਵੇਗਾ।" ਉਸ ਦੀ ਸੱਸ ਨੇ ਰੁੱਖੇਪਨ ਨਾਲ ਕਿਹਾ, "ਤੂੰ ਜਵਾਬ ਦੇ ਦਿੰਦੀ, ਤੇਰਾ ਘਰ ਹੁਣ ਇਹੀ ਹੈ, ਉੱਥੇ ਜਾਣਾ ਜ਼ਰੂਰੀ ਨਹੀਂ ਹੈ।" ਪ੍ਰੀਤ ਚੁੱਪ ਹੋ ਗਈ। ਉਸ ਦਾ ਦਿਲ ਅੰਦਰ ਹੀ ਅੰਦਰ ਟੁੱਟ ਗਿਆ। ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਇੱਕ ਉਮੀਦ ਸੀ ਕਿ ਸ਼ਾਇਦ ਉਸ ਦਾ ਪਤੀ ਅਰਜਨ ਉਸ ਦੇ ਨਾਲ ਖੜ੍ਹਾ ਹੋਵੇਗਾ। ਰੱਖੜੀ ਤੋਂ ਦੋ ਦਿਨ ਪਹਿਲਾਂ ਪ੍ਰੀਤ ਦਾ ਭਰਾ ਜੱਗੀ ਸ਼ਹਿਰ ਆ ਗਿਆ। ਉਹ ਮਿਠਾਈਆਂ ਦਾ ਡੱਬਾ, ਰੱਖੜੀ ਦੀ ਥਾਲੀ ਅਤੇ ਬਚਪਨ ਦੀਆਂ ਯਾਦਾਂ ਲੈ ਕੇ ਆਪਣੀ ਭੈਣ ਪ੍ਰੀਤ ਦੇ ਦਰਵਾਜ਼ੇ 'ਤੇ ਖੜ੍ਹਾ ਸੀ। ਉਸ ਦੀ ਸੱਸ ਨੇ ਦਰਵਾਜ਼ੇ ਕੋਲ ਆ ਕੇ ਕਿਹਾ, "ਕੌਣ?" ਜੱਗੀ ਨੇ ਕਿਹਾ, "ਮੈਂ ਪ੍ਰੀਤ ਦਾ ਭਰਾ, ਉਸ ਨੂੰ ਲੈਣ ਆਇਆ ਹਾਂ। ਰੱਖੜੀ ਹੈ ਨਾ ਮਾਸੀ ਜੀ?" ਜਗਮੇਲ ਨੇ ਮੂੰਹ ਬਣਾਉਂਦੇ ਹੋਏ ਕਿਹਾ, "ਸਾਡੇ ਰਿਵਾਜ ਨਹੀਂ ਹੈ ਹਰ ਤਿਉਹਾਰ 'ਤੇ ਬਹੂ ਨੂੰ ਪੇਕੇ ਭੇਜਣ ਦਾ। ਤੂੰ ਆ ਗਿਆ ਹੈਂ ਤਾਂ ਪ੍ਰੀਤ ਨੂੰ ਇੱਥੇ ਹੀ ਮਿਲ ਲੈ ਤੇ ਕਿਤੇ ਲੈ ਕੇ ਜਾਣ ਦੀ ਜ਼ਰੂਰਤ ਨਹੀਂ। ਅਰਜਨ ਨੂੰ ਬੁਰਾ ਲੱਗੇਗਾ।" ਜੱਗੀ ਨੇ ਨਿਮਰਤਾ ਨਾਲ ਕਿਹਾ, "ਮਾਸੀ ਜੀ, ਮੈਂ ਉਸ ਨੂੰ ਇੱਕ ਦਿਨ ਲਈ ਲੈ ਕੇ ਜਾਵਾਂਗਾ। ਮੰਮੀ-ਪਾਪਾ ਉਸ ਨੂੰ ਬਹੁਤ ਯਾਦ ਕਰ ਰਹੇ ਹਨ।" ਜਗਮੇਲ ਕੌਰ ਨੇ ਕਿਹਾ, "ਬਹੂ ਹੁਣ ਸਾਡੀ ਇੱਜ਼ਤ ਹੈ, ਹਰ ਕਿਸੇ ਦੇ ਕਹਿਣ 'ਤੇ ਨਹੀਂ ਜਾਵੇਗੀ।" ਪ੍ਰੀਤ ਅੰਦਰ ਖੜ੍ਹੀ ਸਾਰਾ ਕੁਝ ਸੁਣ ਰਹੀ ਸੀ। ਉਸ ਦੀਆਂ ਅੱਖਾਂ ਭਰ ਆਈਆਂ। ਉਹ ਕਮਰੇ ਵਿੱਚ ਜਾ ਕੇ ਚੁੱਪਚਾਪ ਰੋਣ ਲੱਗ ਗਈ। ਰਾਤ ਨੂੰ ਅਰਜਨ ਘਰ ਆਇਆ ਤੇ ਪ੍ਰੀਤ ਨੇ ਉਸ ਨੂੰ ਸਾਰੀ ਗੱਲ ਦੱਸੀ। ਅਰਜਨ ਕੁਝ ਦੇਰ ਚੁੱਪ ਰਿਹਾ। ਫਿਰ ਕਿਹਾ, "ਪ੍ਰੀਤ, ਤੂੰ ਪਰੇਸ਼ਾਨ ਨਾ ਹੋ, ਮੈਂ ਦੇਖਦਾ ਕਿ ਕੀ ਕੀਤਾ ਜਾ ਸਕਦਾ ਹੈ।" ਉਹ ਆਪਣੀ ਮਾਂ ਦੇ ਕੋਲ ਗਿਆ ਅਤੇ ਨਿਮਰਤਾ ਨਾਲ ਕਿਹਾ, "ਮਾਂ, ਜੇ ਤੂੰ ਪ੍ਰੀਤ ਨੂੰ ਰੱਖੜੀ 'ਤੇ ਉਸ ਦੇ ਭਰਾ ਦੇ ਨਾਲ ਨਹੀਂ ਮਿਲਣ ਦੇਵੇਂਗੀ ਤਾਂ ਉਸ ਦਾ ਦਿਲ ਟੁੱਟ ਜਾਵੇਗਾ।" ਜਗਮੇਲ ਨੇ ਗੁੱਸੇ ਨਾਲ ਕਿਹਾ, "ਤੇਰੇ ਘਰਵਾਲੀ ਸਿਰ ਚੜ੍ਹੇਗੀ।
ਜੇ ਹੁਣ ਤੋਂ ਹੀ ਢਿੱਲ ਦੇ ਦਿੱਤੀ। ਬਹੂ ਨੂੰ ਕਾਬੂ ਵਿੱਚ ਰੱਖਣਾ ਸਿੱਖ ਪੁੱਤ।" ਅਰਜਨ ਨੇ ਸ਼ਾਂਤੀ ਅਤੇ ਦ੍ਰਿੜ੍ਹਤਾ ਨਾਲ ਕਿਹਾ, "ਮਾਂ, ਜੇ ਕਿਸੇ ਦਾ ਦਿਲ ਤੋੜ ਕੇ ਇੱਜ਼ਤ ਬਚਾਉਣੀ ਪਵੇ ਤਾਂ ਉਹ ਇੱਜ਼ਤ ਨਹੀਂ, ਜ਼ੁਲਮ ਹੁੰਦਾ।" ਇਹ ਸੁਣ ਕੇ ਉਸਦੀ ਮਾਂ ਚੁੱਪ ਹੋ ਗਈ। ਅਰਜਨ ਨੇ ਅਗਲੇ ਦਿਨ ਪ੍ਰੀਤ ਨੂੰ ਕਿਹਾ, "ਚੱਲ ਪ੍ਰੀਤ, ਮੈਂ ਤੈਨੂੰ ਜੱਗੀ ਦੇ ਨਾਲ ਛੱਡਣ ਜਾਵਾਂਗਾ ਤੇ ਆਪਾਂ ਮੰਮੀ-ਪਾਪਾ ਨੂੰ ਮਿਲ ਕੇ ਆਵਾਂਗੇ। ਤੁਸੀਂ ਰੱਖੜੀ ਬੰਨ੍ਹੋ, ਫਿਰ ਆਪਾਂ ਸਾਰੇ ਚੱਲਦੇ ਹਾਂ।" ਪ੍ਰੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ, "ਤੁਹਾਡਾ ਇਹ ਸਾਥ ਮੇਰੇ ਲਈ ਸਭ ਤੋਂ ਵੱਡਾ ਤੋਹਫ਼ਾ ਹੈ।" ਪ੍ਰੀਤ ਅਰਜਨ ਅਤੇ ਜੱਗੀ ਦੇ ਨਾਲ ਆਪਣੇ ਪੇਕੇ ਘਰ ਪਹੁੰਚ ਜਾਂਦੀ ਹੈ। ਮੰਮੀ-ਪਾਪਾ ਉਸਨੂੰ ਦੇਖ ਕੇ ਖੁਸ਼ ਹੋ ਗਏ। ਜੱਗੀ ਨੇ ਕਿਹਾ, "ਪ੍ਰੀਤ ਦੀਦੀ, ਰੱਖੜੀ ਬੰਨ੍ਹੋ, ਇਸ ਵਾਰ ਦੇ ਧਾਗੇ ਵਿੱਚ ਸਿਰਫ਼ ਤੇਰੇ ਭਰਾ ਦਾ ਨਹੀਂ, ਤੇਰੇ ਪਤੀ ਦਾ ਵੀ ਸਾਥ ਹੈ।" ਪ੍ਰੀਤ ਨੇ ਜੱਗੀ ਨੂੰ ਰੱਖੜੀ ਬੰਨ੍ਹੀ ਅਤੇ ਦੋਨਾਂ ਦੀਆਂ ਅੱਖਾਂ ਵਿੱਚ ਬਚਪਨ ਵਰਗੀ ਚਮਕ ਆ ਗਈ। ਦੂਸਰੇ ਦਿਨ ਉਸਦੀ ਸੱਸ ਚਾਹ ਬਣਾ ਰਹੀ ਸੀ ਤੇ ਪ੍ਰੀਤ ਨੂੰ ਕਿਹਾ, "ਮੇਰੇ ਤੋਂ ਗਲਤੀ ਹੋ ਗਈ ਧੀਏ, ਤੇਰੀਆਂ ਅੱਖਾਂ ਵਿੱਚ ਜੋ ਪਿਆਰ ਮੈਂ ਦੇਖਿਆ, ਉਹ ਮੈਨੂੰ ਸਮਝ ਆ ਗਿਆ। ਤੂੰ ਭਾਵੇਂ ਸਾਲ ਵਿੱਚ ਜਿੰਨੀ ਵਾਰ ਪੇਕੇ ਜਾ ਸਕਦੀ ਹੈਂ।" ਪ੍ਰੀਤ ਨੇ ਕਿਹਾ, "ਤੁਸੀਂ ਮੇਰੀ ਮੰਮੀ ਬਣ ਕੇ ਕਹਿ ਰਹੇ ਹੋ, ਮੇਰੇ ਲਈ ਇਹ ਬਹੁਤ ਕਾਫ਼ੀ ਹੈ।" ਰੱਖੜੀ ਦਾ ਧਾਗਾ ਸਿਰਫ਼ ਭੈਣ ਤੇ ਭਰਾ ਦਾ ਨਹੀਂ, ਹਰ ਰਿਸ਼ਤੇ ਦਾ ਪ੍ਰਤੀਕ ਹੈ ਜੋ ਬਿਨਾਂ ਸ਼ਰਤ ਦੇ ਜੁੜਦੇ ਹਨ। ਅਤੇ ਜਦੋਂ ਪਤੀ ਪਤਨੀ ਦੇ ਪੁਰਾਣੇ ਰਿਸ਼ਤਿਆਂ ਦੀ ਇੱਜ਼ਤ ਕਰਦਾ ਹੈ, ਤਾਂ ਹੀ ਤਾਂ ਨਵਾਂ ਰਿਸ਼ਤਾ ਮਜ਼ਬੂਤ ਬਣਦਾ ਹੈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।